ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Gobind Singh Longowal ਜੀ। ਲੌਂਗੋਵਾਲ ਸਾਹਿਬ, ਤੁਸੀਂ ਕੀ ਸੋਚਦੇ ਹੋ ਜਿਸ ਘੜੀ ਦੇ ਵਿੱਚ ਇਸ ਵੇਲੇ ਪੰਥਕ ਸਿਆਸਤ ਖੜੀ ਹੈ ਔਰ ਤੁਸੀਂ ਵੀ ਹਾਮੀ ਭਰ ਦਿੱਤੀ ਹੈ ਬਿਕਰਮ ਸਿੰਘ ਮਜੀਠੀਆ ਤੇ ਹੋਰ ਲੀਡਰਾਂ ਦੇ ਵਾਂਗ ਕਿ ਉਹ ਫੈਸਲਾ ਜਿਹੜਾ ਆ ਗਲਤ ਲਿਆ ਗਿਆ ਜਿਹੜਾ SGPC ਦੀ ਅੰਤਰਿਮ ਕਮੇਟੀ 'ਚ?
ਦੇਖੋ, ਗੱਲ ਇਹ ਹੈ ਕਿ ਮੈਂ ਤਾਂ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਅਕਾਲ ਤਖਤ ਦੇ ਦੀ ਪਰੰਪਰਾ ਜਾਂ ਸਿਧਾਂਤਾਂ ਦੇ ਨਾਲ ਖੜਾਂਗਾ, ਔਰ ਜਿਹੜੀਆਂ ਮੈਂ ਸਮਝਦਾ ਸਾਡੀਆਂ ਇਹ ਵੱਡੀਆਂ ਸੰਸਥਾਵਾਂ ਨੇ, ਸ਼੍ਰੋਮਣੀ ਅਕਾਲੀ ਦਲ ਹੋ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਈ, ਇਹ ਸਿਧਾਂਤਾਂ ਦੇ ਰਖਵਾਲੇ ਨੇ ਦੋਨੇ।
ਜੀ ਜੀ ਜੀ, ਜੀ ਜੀ।
ਤੋ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਸਹੀ ਕਰ ਰਹੇ ਨੇ। ਇਹ ਤੋਂ ਅੱਜ ਮੈਂ ਹੀ ਨਹੀਂ, ਸਿਰਫ ਮੈਂ ਕਹਿੰਦਾ ਸਾਰਾ ਪੰਥ ਮਾਯੂਸ ਹੈ ਇਹਨਾਂ ਦੀਆਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਇਹਨਾਂ ਨੇ ਕਾਰਵਾਈਆਂ ਕੀਤੀਆਂ ਨੇ। ਔਰ ਜਿਸ ਤਰ੍ਹਾਂ ਇਹਨਾਂ ਨੇ
ਜੇਕਰ ਸਾਰੇ ਮਾਯੂਸ ਨੇ, ਜੇ ਸਾਰੇ ਇਸ ਫੈਸਲੇ ਨਾਲ ਸਹਿਮਤ ਨਹੀਂ, ਤਾਂ ਫਿਰ ਤੁਹਾਨੂੰ ਕੀ ਲੱਗਦਾ, ਤੁਸੀਂ ਐਨਾਲਿਸਿਸ ਕੀਤਾ ਹੋਣਾ, ਕਿੰਨੇ ਲੋਕ ਨੇ ਜਿਹੜੇ ਨਹੀਂ, ਜਿਹੜੇ ਚਾਹੁੰਦੇ ਸੀ ਬਦਲਣਾ ਜਥੇਦਾਰ ਸਾਹਿਬਾਨ ਨੂੰ?
ਇਹ ਬਹੁਤ ਹੀ ਨਿੰਦਣਯੋਗ ਗੱਲਾਂ ਨੇ, ਔਰ ਮੈਂ ਇਹਦੀ ਘੋਰ ਨਿੰਦਿਆ ਕਰਦਾ ਜਿਹੜੀ ਸਾਡੇ ਜਥੇਦਾਰ ਭਾਵੇਂ ਪ੍ਰੀਤ ਸਿੰਘ ਜੀ ਹੋਏ ਆਦਿ ਸ੍ਰੀ ਕੇਸ ਆ ਰਿਹਾ ਸਭ ਦਾ, ਇਹ ਸਾਰੀਆਂ ਸਾਡੀਆਂ ਪੰਥਕ ਪਰੰਪਰਾ ਦਾ ਘਾਣ ਕੀਤਾ ਜਾ ਰਿਹਾ ਹੈ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਜੀ ਜੀ ਜੀ।
ਸੋ ਇਹ ਮੈਂ ਸਮਝਦਾ ਕਿ ਅੱਜ ਇਹ ਗੱਲਾਂ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਕਟਹਿਰੇ 'ਚ ਖੜ ਗਈ, ਲੋਕ ਇਹ ਤੋਂ ਸਵਾਲ ਕਰ ਰਹੇ ਨੇ ਅੱਜ।
ਹੂੰ। ਪਰ ਜਿਹੜੀ ਲੀਡਰਸ਼ਿਪ ਨੇ ਫੈਸਲੇ ਲਏ ਨੇ, ਉਹ ਕਹਿੰਦੇ ਆ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਲਿਆ, ਹੋਰਨਾਂ ਦਾ ਲਿਆ, ਕਹਿੰਦੇ ਪੰਥਕ ਸਿਆਸਤ ਨੂੰ ਡੋਬਣਾ ਚਾਹੁੰਦੇ ਨੇ ਕਿਸੇ ਹੋਰ ਦੇ ਇਸ਼ਾਰਿਆਂ ਤੇ।
ਤੇ ਵੀ ਕਿਸ ਤਰ੍ਹਾਂ
ਇੱਥੋਂ ਤੱਕ ਕਿ ਆਰਐਸਐਸ ਬੀਜੇਪੀ ਦੀ ਦਖਲ ਦੀ ਵੀ ਗੱਲ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ।
ਨਹੀਂ, ਬਿਲਕੁਲ ਦੇਖੋ, ਅਕਾਲੀ ਦਲ ਦਾ ਕਹਿਣ ਦਾ ਹੱਕ ਹੀ ਨਹੀਂ ਆਰਐਸਐਸ ਤੇ ਵੀ ਇਹ ਲੈ ਕੇ ਆਰਐਸਐਸ ਬੀ ਬੀਜੇਪੀ ਤਾਂ ਲੈ ਕੇ ਆਏ ਨੇ ਪੰਜਾਬ ਦੇ ਵਿੱਚ, ਔਰ ਐਸੀ ਗੱਲ ਨਹੀਂ ਹੈ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਹੂੰ ਜੀ।
ਲੋਕਾਂ ਦੇ ਨਬਜ਼ ਪਛਾਣ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ।
ਹੂੰ।
ਮੈਂ ਸਮਝਦਾ ਕਿ ਇਸ ਕਰਕੇ ਮੈਂ ਸੋਣਾ ਕਿ ਇਹਨਾਂ ਘਟਨਾਵਾਂ ਜਿਹੜੀਆਂ ਹੋਈਆਂ ਨੇ, ਇਹਨਾਂ ਦਾ ਮੇਰੇ ਮਨ ਦੇ ਉੱਪਰ ਬਹੁਤ ਗਹਿਰਾ ਅਸਰ ਹੋਇਆਗਾ।
ਤੁਸੀਂ ਕਦੋਂ ਤੋਂ ਮਹਿਸੂਸ ਕਰ ਰਹੇ ਸੀ ਕਿ ਸਭ ਕੁਝ ਠੀਕ ਨਹੀਂ ਹੋ ਰਿਹਾ?
ਇਸ ਕਰਕੇ ਮੈਂ ਕਹਿੰਦਾ ਵੀ ਇਹ ਜਿਹੜੇ
ਕਦੋਂ ਤੋਂ ਮਹਿਸੂਸ ਹੋਣ ਲੱਗਾ ਤੁਹਾਨੂੰ?
ਮੈਂ ਤਾਂ ਦੇਖੋ ਸ਼ੁਰੂ ਤੋਂ ਹੀ ਮੈਂ ਜਿੰਨੀਆਂ ਸਾਡੀਆਂ ਵਰਕ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਦੋ, ਉਹਨਾਂ ਦੋਨਾਂ ਮੀਟਿੰਗਾਂ ਦੇ ਵਿੱਚ ਵੀ ਮੈਂ ਗੱਲ ਉਠਾਈ ਸੀ, ਆਵਾਜ਼ ਉਠਾਈ, ਤੁਹਾਨੂੰ ਵੀ ਪਤਾ ਹੋਣਾ ਸਾਰੇ ਚੈਨਲਾਂ ਤੇ ਵੀ ਉਹ ਆਈ ਸੀ ਉਦੋਂ, ਕਿ ਮੈਂ ਉਦੋਂ ਵੀ ਕਿਹਾ ਸੀ ਕਿ ਜਿਹੜਾ ਅਕਾਲ ਤਖਤ ਸਾਹਿਬ ਹੈ ਆਪਾਂ ਨੂੰ ਔਰ ਉਹਦੇ ਨਾਲ ਚੱਲਣਾ ਚਾਹੀਦੀ ਹੈ, ਜੋ ਅਕਾਲ ਤਖਤ ਸਾਹਿਬ ਦੇ ਨਾਲ ਆਪਾਂ ਨੂੰ ਨਹੀਂ ਟੱਕਰ ਲੈਣੀ ਚਾਹੀਦੀ, ਜੋ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਉਹ ਸਾਨੂੰ ਇਨ ਬਿਨ ਜਿਹੜੇ ਨੇ ਸਾਨੂੰ ਮੰਨਣੇ ਚਾਹੀਦੇ ਨੇ।
ਜੀ, ਜੀ ਜੀ। ਹੂੰ ਹੂੰ ਜੀ। ਤੇ ਕੋਰ ਕਮੇਟੀ 'ਚ ਉਸ ਵਕਤ ਕਿੰਨੇ ਮੈਂਬਰ ਸੀ ਜਿਹੜੇ ਨਹੀਂ ਮੰਨ ਰਹੇ ਸੀ ਤੁਹਾਡੀ ਗੱਲ ਜਾਂ ਤੁਹਾਡੇ ਵਰਗੇ ਵਿਚਾਰਾਂ ਦੀ ਗੱਲ?
ਹਮੇਸ਼ਾ ਮੈਂ ਇਹ ਆਪਣੀਆਂ ਵਰਕ ਕਮੇਟੀਆਂ ਸਾਡੀਆਂ ਹੁਣ
ਕਿੰਨੇ ਮੈਂਬਰ ਸੀ ਕੋਰ ਕਮੇਟੀ 'ਚ?
ਦੇਖੋ ਅੰਦਰੋਂ ਸਾਰੇ ਮੰਨਦੇ ਸੀ, ਦੇਖੋ ਬੋਲਣ ਨੂੰ ਕੋਈ ਤਿਆਰ ਨਹੀਂ ਸੀ ਉੱਥੇ, ਸਿਰਫ ਬੋਲਦੇ ਤਾਂ ਸੀ ਇੱਕ ਦੋ ਬੰਦੇ ਹੀ ਸੀ ਜਿਹੜੇ ਅੰਦਰ ਬੋਲਦੇ ਸੀ, ਬਾਕੀ ਸਾਰੇ ਚੁੱਪ ਰਹਿੰਦੇ ਸੀ, ਪਤਾ ਨਹੀਂ ਕਿਉਂ ਨਹੀਂ ਬੋਲਣ ਨੂੰ ਤਿਆਰ ਸੀ।
ਅੱਛਾ ਅੱਛਾ।
ਅਸੀਂ ਹਮੇਸ਼ਾ ਸੱਚਾਈ ਜਿਹੜੀ ਸੀ, ਲੋਕਾਂ ਦੀ ਜਿਹੜੀ ਭਾਵਨਾ ਸੀ, ਉਹ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਜਿਹੜੀ ਆਪਣੀ ਲੀਡਰਸ਼ਿਪ ਹੈਗੀ ਸੀਨੀਅਰ, ਉਹਦੇ ਅੱਗੇ ਰੱਖੀਏ, ਉਹ ਅਸੀਂ ਹਮੇਸ਼ਾ ਰੱਖਦੇ ਰਹਾਂਗੇ।
ਹੂੰ ਜੀ ਜੀ ਜੀ। ਤਾਂ ਜਦੋਂ ਇਹ ਕਿਹਾ ਜਾਂਦਾ ਕਿ ਐਸਜੀਪੀਸੀ ਦੇ ਉੱਤੇ ਦਬਾਅ ਸੀ, ਪ੍ਰਧਾਨ ਜਿਹੜੇ, ਕਿਉਂਕਿ ਅਹੁਦਾ ਤੁਸੀਂ ਵੀ ਸੰਭਾਲਿਆ ਉਹ ਕਾਫੀ ਲੰਮਾ ਸਮਾਂ, ਜਿਵੇਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਾਸੇ ਹੋ ਗਏ, ਉਸ ਫੈਸਲੇ ਨੂੰ ਕਿਵੇਂ ਵੇਖਿਆ ਤੁਸੀਂ?
ਹਾਂਜੀ ਹਾਂ ਹੂੰ ਦੇਖੋ, ਦਬਾਅ ਹੋਵੇ ਨਾ ਹੋਵੇ, ਦੇਖੋ ਉਹਨੂੰ ਆਪਣੀਆਂ ਜਿਹੜਾ ਪ੍ਰਧਾਨ ਹੁੰਦਾ ਹੈ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ, ਆਪਣੀਆਂ ਪਰੰਪਰਾ ਦੀ ਰਾਖੀ ਕਰਨੀ ਚਾਹੀਦੀ ਹੈ।
ਜੀ।
ਇਹ ਵੱਡੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਇਹ ਪ੍ਰਧਾਨ ਸਾਹਿਬ ਦੀ ਹੁੰਦੀ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਹੁੰਦੀ ਹੈ।
ਹੂੰ ਜੀ। ਤੇ ਤੁਸੀਂ ਰਹੇ ਹੋ ਉਸ ਅਹੁਦੇ ਤੇ, ਦਬਾਅ ਦੇ ਵਿੱਚੋਂ ਤੁਸੀਂ ਵੀ ਫੈਸਲੇ ਲੈਂਦੇ ਰਹੇ ਹੋ?
ਹਾਂਜੀ। ਨਹੀਂ ਨਹੀਂ, ਅਸੀਂ ਤਾਂ ਬਿਲਕੁਲ ਕੋਈ ਐਸਾ ਫੈਸਲਾ ਨਹੀਂ ਲਿਆ। ਤੇ ਉਹ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਸਾਹਿਬ ਦਾ ਐਡਾ ਵੱਡਾ ਅਸੀਂ ਉਦੋਂ ਨਿਭਾਈ ਹੈ ਸਾਰੀ ਗੱਲ, ਉਹ ਸ਼ਤਾਬਦੀ ਕਿੰਨੇ ਵਧੀਆ ਤਰੀਕੇ ਦੇ ਨਾਲ ਨਿਭਾਈ ਹੈ ਸਾਰੀ।
ਹੂੰ ਹੂੰ ਜੀ।
ਤੋਂ ਅਸੀਂ ਹਮੇਸ਼ਾ ਜਿਹੜੀ ਹੈ ਸਿੱਖ ਕੌਮ ਦੀਆਂ ਸਿਧਾਂਤ ਪਹਿਲਾਂ ਰੱਖਿਆ, ਬਾਕੀ ਗੱਲਾਂ ਸਿਧਾਂਤ ਨੂੰ ਕਿਤੇ ਵੀ ਅਸੀਂ ਪਿੱਛੇ ਨਹੀਂ ਹੋਣ ਦਿੱਤਾ।
ਤੁਸੀਂ ਹੁਣ ਕੀ ਚਾਹੁੰਦੇ ਹੋ, ਤੁਹਾਡਾ ਸੁਝਾਅ ਕੀ ਹੈ ਪੰਥਕ ਸਿਆਸਤ ਲਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਤੇ ਕੀ ਕੀ ਹੋਣਾ ਚਾਹੀਦਾ?
ਮੈਂ ਕਹਿੰਦਾ ਵੀ ਸਾਰੀਆਂ ਦੇਖੋ ਜਿਹੜੀਆਂ ਇਹ ਗੱਲਾਂ ਨੇ ਜੋ ਵਰਤਾਰੇ ਵਰਤ ਰਹੇ ਨੇ, ਔਰ ਇਹਨਾਂ ਨੂੰ ਇੱਕ ਪਾਸੇ ਰੱਖ ਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਸਾਨੂੰ ਆਦੇਸ਼ ਮੰਨਣਾ ਚਾਹੀਦਾ ਔਰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਜੀ, ਜੀ।
ਇੱਕ ਝੰਡੇ ਥੱਲੇ ਜੇ ਕੌਮ ਇਕੱਠੀ ਹੋ ਗਈ,
ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਵਰਕਿੰਗ ਕਮੇਟੀ ਤਾਂ ਕਹਿ ਰਹੀ ਹੈ ਕਿਹੜਾ ਆਦੇਸ਼ ਹੈ ਜਿਹੜਾ ਅਸੀਂ ਨਹੀਂ ਮੰਨਿਆ?
ਪਤਾ ਨਹੀਂ ਇਹ ਤਾਂ ਸਿੰਘ ਸਾਹਿਬ ਨੂੰ ਪੁੱਛੋ ਕਿ ਕਿਹੜਾ ਨਹੀਂ ਮੰਨਿਆ, ਜਿਹੜੀ ਲਾਹਿਆ ਕਿਉਂ ਨੇ ਫਿਰ ਉਹ ਜੇ ਆਦੇਸ਼ ਨਹੀਂ ਮੰਨਿਆ ਤਾਂ ਫਿਰ ਉਹਨਾਂ ਨੂੰ ਐਡੀ ਕੀ ਵਿਪਤਾ ਹੋ ਗਈ ਸੀ ਕਿ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਚੱਲਦੇ ਕਰ ਦਈਏ।
ਹੂੰ ਹੂੰ ਜੀ ਜੀ।
ਕੋਈ ਐਡੀ ਉਹ ਤਾਂ ਨਹੀਂ ਸੀ। ਦੱਸੋ ਕਿਹੜੀ ਕਿਹੜਾ ਨੁਕਸ ਸੀ ਉਹਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ 'ਚ ਜਾਂ ਸ੍ਰੀ ਕੇਸਗੜ੍ਹ ਸਾਹਿਬ ਦੇ, ਅਸੀਂ ਉਹਨਾਂ ਨੂੰ ਔਰ ਫਾਰਗ ਕਰ ਦਿੱਤਾ।
ਹੂੰ ਜੀ ਜੀ। ਤੁਸੀਂ ਕੀ ਚਾਹੁੰਦੇ ਹੋ, ਜਿਵੇਂ ਬਿਕਰਮ ਸਿੰਘ ਮਜੀਠੀਆ, ਸ਼ਰਨਜੀਤ ਸਿੰਘ ਢਿੱਲੋਂ ਵਰਗਿਆਂ ਨੇ ਜਿਹੜਾ ਇੱਕ ਪ੍ਰੈਸ ਨੋਟ ਜਾਰੀ ਕੀਤਾ, ਬਿਆਨ ਜਾਰੀ ਕੀਤਾ, ਤੁਸੀਂ ਉਸ ਸਾਰੇ ਬਿਆਨ ਨਾਲ ਸਹਿਮਤ ਹੋ ਜਾਂ ਉਹਦੇ ਵਿੱਚ ਤੁਹਾਨੂੰ ਲੱਗਿਆ ਕਿ ਕੁਝ ਗੱਲਾਂ ਵੱਧ ਕੇ ਕਹੀਆਂ ਜਾਂ ਘੱਟ ਕੇ ਕਹੀਆਂ?
ਹਾਂਜੀ। ਦੇਖੋ, ਮੈਂ ਤਾਂ ਇਹ ਚਾਹੁੰਦਾ ਇਸ ਸਿਧਾਂਤ ਤੇ ਪਹਿਰਾ ਦੇਣਾ ਚਾਹੀਦਾ, ਇੱਕੋ ਹੀ ਗੱਲ ਹੈ ਮੇਰੀ ਤਾਂ ਵੀ ਜਦੋਂ ਸਾਡਾ ਪਰੰਪਰਾਵਾਂ ਨੇ ਉਹਨੂੰ ਕਾਇਮ ਰੱਖਣਾ ਚਾਹੀਦਾ, ਜੋ ਸਾਡਾ ਸਿਧਾਂਤ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਾਨੂੰ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਚਾਹੀਦਾ ਹੈਗਾ।
ਹੂੰ ਹੂੰ ਤੇ ਜਿਹੜੇ ਬਾਗੀ ਧੜਾ, ਜੇਕਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਆਉਂਦਾ, ਇਕੱਠੇ ਮਿਲ ਕੇ ਚੱਲਣ ਲਈ ਤਿਆਰ ਹੁੰਦਾ, ਤੇ ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਨਾਲ ਲੈਣਾ ਚਾਹੀਦਾ?
ਨਹੀਂ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜੀ, ਫੇਰ ਹੀ ਪਾਰਟੀ ਤਕੜੀ ਹੋਊਗੀ।
ਜੀ।
ਜੇ ਸਾਰੇ ਇਕੱਠੇ ਹੋ ਕੇ ਚੱਲਣਗੇ, ਜੇ ਪਾਰਟੀ ਮਜ਼ਬੂਤ ਹੋਊਗੀ ਫੇਰ ਹੀ ਜਿਹੜੀ ਹੈ ਪਾਰਟੀ ਲੋਕਾਂ ਤੱਕ ਜਾਊਗੀ, ਫੇਰ ਹੀ ਅਸੀਂ ਪੰਜਾਬ ਦਾ ਕੁਛ ਸਵਾਰ ਸਕਦੇ ਹਾਂ।
ਹੂੰ
ਜੇ ਵੱਖੋ ਵੱਖਰੇ ਆਪੋ ਆਪਣੇ ਚੁੱਲ੍ਹੇ ਵੱਖੋ ਵੱਖਰੇ ਰੱਖੇ, ਫਿਰ ਉਹਦੇ ਨਾਲ ਤਾਂ ਪਾਰਟੀ ਦਾ ਨੁਕਸਾਨ ਵੀ ਹੈ, ਪੰਜਾਬ ਦਾ ਨੁਕਸਾਨ।
ਹੂੰ ਜਿਹੜੀ ਆਲਰੇਡੀ ਭਰਤੀ ਹੋ ਚੁੱਕੀ ਹੈ ਉਹਦੇ ਤੇ ਬੜੀਆਂ ਦੋ ਰਾਵਾਂ ਨੇ, ਤੁਸੀਂ ਕਿਹੜੀ ਭਰਤੀ ਨਾਲ ਸਹਿਮਤ ਹੋ? ਜਿਹੜੀ ਹੋ ਚੁੱਕੀ ਹੈ ਉਹ ਤੁਹਾਨੂੰ ਠੀਕ ਲੱਗਦੀ ਹੈ ਜਾਂ ਫਿਰ ਨਵੇਂ ਸਿਰਿਓਂ ਤੋਂ ਕਰਨੀ ਪੈਣੀ ਹੈ?
ਦੇਖੋ, ਸਾਰਿਆਂ ਨੂੰ ਬੈਠ ਕੇ ਇਹਦੇ ਉੱਤੇ ਸਾਰੀ ਮੰਥਨ ਕਰਨਾ ਚਾਹੀਦਾ, ਜਿਹੜੀ ਭਰਤੀ ਹੋਈ ਹੈ ਠੀਕ ਹੋਈ ਹੈ, ਠੀਕ ਹੈ ਠੀਕ ਹੋਈ ਹੈ ਜਾਂ ਨਹੀਂ ਹੋਈ ਹੈ, ਤੇ ਸਾਰੇ ਬੈਠ ਕੇ ਮੰਥਨ ਕਰਨ ਦੀ ਲੋੜ ਹੈ ਜੀ।
ਹੂੰ
ਹਾਂਜੀ, ਠੀਕ ਹੈ, ਠੀਕ ਹੈ।
ਜੀ ਜੀ। ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਜੀ, ਬਹੁਤ ਸ਼ੁਕਰੀਆ।